ਬੜੀ ਹੈਰਾਨੀ ਦੀ ਗੱਲ ਹੈ ਕਿ ਇਹ ਜੋ ਨਚਾਰ ਹੈ, ਨਚਾਰ ਦਾ ਨਚਾਰ ਹੀ ਰਿਹਾ ਭਗਵੰਤ ਮਾਨ। ਮੈਂ ਤਾਂ ਇਹਦਾ ਮਾਸੜ ਲੱਗਦਾ ਹੂੰ।
ਰਿਸ਼ਤੇਦਾਰੀ ਮਾਸੜ ਲੱਗਦਾ?
ਹਾਂ, ਮੈਂ ਇਹਦਾ ਮਾਸੜ ਆ, ਮੈਂ ਪਹਿਲਾਂ ਵੀ ਦੱਸਿਆ ਸੀਗਾ ਭਗਵੰਤ ਮਾਨ ਦਾ। ਪਰ ਹੁਣ ਮਾਸੜ ਵਾਲੀ ਕੋਈ ਗੱਲ ਨਹੀਂ, ਇਹਦੀ ਮਾਂ ਕੋਲੇ ਵੀ ਜਾ ਕੇ ਆਇਆ ਸੀ।
ਆਪਣੀ ਸਾਲੀ ਕੋਲ?
ਹਾਂ, 5-7 ਦਿਨ ਹੋਏ ਨੇ, ਕਿਉਂਕਿ ਬੁਢਲਾਡਾ ਥਾਣੇ ਦੇ ਅੱਗੇ ਦੋ ਭਿਆਨਕ ਕਤਲਾਂ ਦੇ ਸੰਬੰਧ 'ਚ 7 ਮਹੀਨਿਆਂ ਤੋਂ ਮੋਰਚਾ ਚੱਲ ਰਿਹਾ ਹੈ, ਲੇਕਿਨ ਅਜੇ ਤੱਕ ਕਾਤਲ ਨਹੀਂ ਲੱਭੇ ਗਏ। ਅਮਨ ਕਾਨੂੰਨ ਕਿੱਥੇ ਗਿਆ? ਦਾਸ ਦੇ ਪਿੰਡ ਦੀ ਕਹਾਣੀ ਹੈ। 10 ਜਨਵਰੀ ਨੂੰ ਸੁੱਤੇ ਪਿਆਂ ਨੂੰ ਵੜਤਾ ਗਾਜਰਾਂ ਵਾਂਗੂ। ਅਜੇ ਇੱਕ ਬਜ਼ੁਰਗ ਸੀ 70 ਸਾਲ ਦੇ, ਆਪਦੇ ਘਰੇ ਪਏ ਸੀ। ਦੂਜੀ ਮਾਈ ਸੀ 65 ਸਾਲ ਦੀ, ਉਹ ਆਪਦੇ ਘਰੇ ਪਈ ਸੀ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਅਜੇ ਤੱਕ ਕਾਤਲ ਨਹੀਂ ਲੱਭੇ। ਔਰ ਨਾਨਕ ਸਿੰਘ ਵੀ ਉੱਥੇ ਜ਼ੋਰ ਲਾ ਕੇ ਆ ਗਿਆ ਔਰ ਇਹਨੇ ਕਰਪਟ ਬੜਾ ਕੀਤਾ ਉੱਥੇ। ਐਮਐਲਏ ਵੀ ਮੰਨਦਾ ਸੀ ਵੀ ਕਰਪਟ ਕਰ ਗਿਆ ਇਹ, ਕਰਪਸ਼ਨ ਕਰ ਗਿਆ। ਹੁਣ ਨਵਾਂ ਐਸਐਸਪੀ ਆਇਆ, ਉਹ ਕਹਿੰਦਾ ਕੁਛ ਕਰੂ, ਕਰਨਾ ਕਰਾਉਣਾ ਕੱਖ ਨਹੀਂ, ਚਾਤਰੂ ਚਾਹ ਧਰਦੇ। ਇਹ ਐਵੇਂ ਗੱਲ ਹੀ ਨੇ। ਸੋ
ਮਾਸੜ ਨੂੰ ਰਾਤੋਂ ਰਾਤ ਕੋਈ ਵੱਡਾ ਅਹੁਦਾ ਨਾ ਦੇ ਦੇਣਾ ਇੱਥੇ, ਹਾਰਿਆਂ ਨੂੰ ਵੀ ਤੁਹਾਨੂੰ ਪਤਾ ਕੈਬਨਿਟ ਮਿਨਿਸਟਰ ਬਣਾ ਦਿੰਦੇ ਨੇ।
ਹਾਂਜੀ।
ਮਾਸੜ ਨੂੰ ਕੋਈ ਵੱਡਾ ਅਹੁਦਾ ਰਾਤੋਂ ਰਾਤ ਦੇ ਦਿੱਤਾ ਕਿ ਝੰਡਾ ਨੀਵਾਂ ਤੇ ਨਹੀਂ ਹੁੰਦਾ?
ਨਹੀਂ, ਝੰਡਾ ਨੀਵਾਂ ਜੇ ਹੋਣਾ ਹੁੰਦਾ, ਦਾਸ ਨੇ 20 ਸਾਲ ਭਾਰਤੀ ਕਿਸਾਨ ਯੂਨੀਅਨ ਚ ਉਦੋਂ ਕੰਮ ਕੀਤਾ ਜਦੋਂ ਜਥੇਬੰਦੀ ਇੱਕ ਸੀ, ਭੁਪਿੰਦਰ ਮਾਨ ਪ੍ਰਧਾਨ ਸੀ, ਗੁਰਬਚਨ ਸਿੰਘ ਭਾਮੀਆਂ ਖਜ਼ਾਨਚੀ ਸੀ ਔਰ ਬਲਬੀਰ ਸਿੰਘ ਰਾਜੇਵਾਲ, ਅਜਮੇਰ ਸਿੰਘ ਲੱਖੋਵਾਲੇ ਜਨਰਲ ਸਕੱਤਰ ਸੀ। ਉਦੋਂ 20 ਸਾਲ ਕੰਮ ਕੀਤਾ। ਪਰਮਾਤਮਾ ਕਿਰਪਾ ਕਰੇ, ਅੱਜ ਤੱਕ ਚਿੱਟੀ ਚਾਦਰ ਨੂੰ ਦਾਗ ਨਹੀਂ ਲੱਗਣ ਦਿੱਤਾ, ਨਾ ਲੱਗਣ ਦਈਏ। ਸੰਘਰਸ਼ ਤੋਂ ਪਿੱਛੇ ਬਿਲਕੁਲ ਨਹੀਂ ਹਟਾਂਗੇ, ਨੱਕ 'ਚ ਦਮ ਲਿਆ ਕੇ ਰਹਾਂਗੇ।
ਕੋਈ ਲਾਲ ਬੱਤੀ ਵਾਲੀ ਗੱਡੀ ਮਿਲ ਜੇ।
ਲਾਲ ਬੱਤੀ ਵਾਲੀਆਂ ਗੱਡੀਆਂ ਤਾਂ ਹੁਣ ਦੇਖੀ ਖੜਿਆ ਤੁਸੀਂ, ਉਮਰ ਵੀ ਦੇਖ ਲਈ। ਹਾਂ, ਇਹ ਗੱਲ ਨਹੀਂ ਹੈਗੀ, ਇਹ ਮੌਕਾ ਹੁੰਦਾ।
ਬੋਲੇ ਸੋ ਨਿਹਾਲ।